ਨਮਸਕਾਰ ਦੋਸਤੋ, ਮੈਂ ਅਨਨ ਨਰੂਲਾ ਜ਼ੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਜ਼ੀਰਾ ਦੇ ਨਾਲ ਦਾਣਾ ਮੰਡੀ ਦੇ ਨਾਲ ਜੁੜੀ ਇੱਕ ਖਬਰ ਲੈ ਕੇ। ਦੋਸਤੋ, ਸਵਰਗੀ ਯਸ਼ਪਾਲ ਨਰੂਲਾ ਦੀ ਯਾਦ 'ਚ ਦਾਣਾ ਮੰਡੀ 'ਚ ਜ਼ੀਰਾ 'ਚ ਲਗਾਇਆ ਗਿਆ ਲੰਗਰ, ਜਿਸ ਵਿੱਚ ਆੜ੍ਹਤੀ ਤੇ ਸ਼ੈਲਰ ਉਦਯੋਗ ਨਾਲ ਜੁੜੀਆਂ ਅਤੇ ਜ਼ੀਰਾ ਸ਼ਹਿਰ ਦੀਆਂ ਸਮਾਜਿਕ ਤੇ ਧਾਰਮਿਕ ਤੇ ਵਪਾਰਕ ਜਥੇਬੰਦੀਆਂ ਨਾਲ ਜੁੜੇ ਨੁਮਾਇੰਦਿਆਂ ਨੇ ਭਾਗ ਲਿਆ, ਜਿਨ੍ਹਾਂ ਦਾ ਸ਼੍ਰੀ ਸਤਪਾਲ ਨਰੂਲਾ, ਸਾਬਕਾ ਪ੍ਰਧਾਨ ਰਾਈਸ ਮਿਲ ਉਦਯੋਗ ਜ਼ੀਰਾ ਤੇ ਕਾਰਜ ਪ੍ਰਭਾਰੀ ਸਰਵ ਅਧਿਕਾਰੀ ਸੰਸਥਾਵਾਂ ਲੁਧਿਆਣਾ ਖੇਤਰ ਨੇ ਨਿੱਘਾ ਸਵਾਗਤ ਕੀਤਾ। ਇਸ ਤੋਂ ਇਲਾਵਾ ਸੁਮਿਤ ਨਰੂਲਾ, ਚੰਦਨ ਨਰੂਲਾ, ਜਤਨ ਸੇਠੀ, ਉਹ ਅਨੂ ਭੱਲਾ, ਹਰੀਸ਼ ਸੇਠੀ ਨੇ ਵੀ ਉਹਨਾਂ ਦਾ ਤਹਿ ਦਿਲੋਂ ਸਵਾਗਤ ਕੀਤਾ। ਇਸ ਵਿੱਚ ਕੁਲਵੀਰ ਸਿੰਘ ਜ਼ੀਰਾ, ਸਾਬਕਾ ਵਿਧਾਇਕ, ਮਹਿੰਦਰਜੀਤ ਸਿੰਘ ਸਰਪੰਚ, ਸਾਬਕਾ cooperative society chairman, Harish Moga chairman ਔਰ ਵਿਜੇ ਕਾਲੜਾ, ਪੰਜਾਬ ਪ੍ਰਧਾਨ ਆੜ੍ਹਤੀ ਯੂਨੀਅਨ ਤੋਂ ਇਲਾਵਾ ਸ਼ੈਲਰ ਉਦਯੋਗ ਨਾਲ ਜੁੜੀਆਂ ਹਸਤੀਆਂ ਮਨਿੰਦਰ ਜੈਨ, ਕਪਲ ਸੇਠੀ, ਸੁਖਦੇਵ ਕੁਮਾਰ ਵਿਰਕ ਨੇ ਵੀ ਭਾਗ ਲਿਆ। ਧੰਨਵਾਦ।
ਸਤੀਆ ਸਾਹਿਬ ਮਿਲ ਕੇ ਆਇਆ ਮੈਂ ਜਦੋਂ ਤੁਹਾਡੇ ਕੋਲੇ ਗੱਲ ਕੀਤੀ।
ਅੱਛਾ।
ਉਹ ਮੈਂ ਕਿਹਾ ਭਰਾਵਾ ਚਾਹ ਪੀ ਕੇ ਆਉਂਗਾ ਤੇਰੇ ਕੋਲ।
ਨਹੀਂ, ਵਧੀਆ, ਆਪਣਾ ਯਾਰ ਹੈ, ਆਪਣਾ ਬੱਚਾ ਹੈ।
ਬੰਦਾ ਬਹੁਤ ਤੁਹਾਡੇ ਵਾਂਗੂ ਰੂਹ ਰਵਾਨੀ ਆ।
ਨਹੀਂ, ਉਹਨੂੰ ਨਾ, ਉਹਨੂੰ ਇੱਥੋਂ ਤੱਕ ਲਿਜਾਣ ਵਾਲੇ ਹੀ ਆਪਾਂ ਹੈ।
ਹਾਂ।
ਉਹ ਤਾਂ ਵਿਚਾਰਾ ਕੁਛ ਨਹੀਂ, ਸ਼ੈਲਰ ਤੇ ਗੱਡੀਆਂ ਲਵਾਉਂਦਾ ਸੀਗਾ, ਨੌਕਰੀ ਕਰਦਾ ਸੀ।
ਹਾਂ। ਅੱਛਾ।
ਉਹ ਮੈਨੂੰ ਇੱਕ।